ਸੂਟ ਦੇਖੋ, ਦੇਣ ਲੈਣ ਨੂੰ ਸੂਟ ਚਾਹੀਦਾ 300-400 ਰੁਪਏ ਰੇਂਜ ਚੱਲੋ, ਬਾਬੇ ਰੇਟ ਤੇ ਸੇਲ ਲੱਗੀ ਆ। 1000 ਰੁਪਏ ਦੇ 6 ਸੂਟ ਭਾਜੀ,
1000 ਰੁਪਏ ਦੇ 6 ਸੂਟ,
1000 ਰੁਪਏ ਦੇ 6 ਕਰਤੇ ਭਾਜੀ। ਚੱਕੋ 300 ਰੁਪਏ ਦਾ ਲਹਿੰਗਾ, 300 ਰੁਪਏ ਲਹਿੰਗਾ 4 ਦਿਨ ਮਿਲਣਾ ਆ।
300 ਰੁਪਏ ਦਾ ਲਹਿੰਗਾ। ਆਹ ਲਓ, ਜਿਹੜਾ ਬਾਜ਼ਾਰ ਤੁਸੀਂ ਰਿਟੇਲ ਦੀ ਦੁਕਾਨ ਤੇ 5000 ਰੁਪਏ ਦਾ ਲੈਂਦੇ ਹੋ, ਬਾਬੇ ਦੀ ਹੱਟੀ ਤੋਂ 300 ਦਾ ਲਹਿੰਗਾ।
ਬਾਜ਼ਾਰ ਦੇ ਵਿੱਚ 150 200 ਰੁਪਏ ਦਾ ਦੁਪੱਟਾ, ਬਾਬੇ ਦੀ ਹੱਟੀ ਦੇ ਸੇਲ ਧਮਾਕਾ, ਸੂਟਾਂ ਨਾਲ ਦੁਪੱਟਿਆਂ ਦੀ ਵੀ ਸੇਲ ਲੱਗੀ ਆ ਭਾਜੀ।
ਹੂੰ
25 ਰੁਪਏ ਦਾ ਦੁਪੱਟਾ, ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ।
ਹੂੰ
ਆਹ ਦੇਖੋ ਦੁਪੱਟਾ, ਡਿਜ਼ਾਈਨ ਕਲਰ ਇੱਕ ਤੋਂ ਇੱਕ।
ਜੀ
ਬਾਜ਼ਾਰ 'ਚ ਕੋਈ ਦਿੰਦਾ 350, ਕੋਈ ਦਿੰਦਾ 500, ਕੋਈ ਦਿੰਦਾ 400, ਹਰ ਦੁਕਾਨ ਦਾ ਵੱਖਰਾ ਰੇਟ।
ਹੂੰ ਜੀ।
ਬਾਬੇ ਦੀ ਹੱਟੀ ਤੇ 900 ਰੁਪਏ ਦੇ 5 ਸੂਟ।
ਆਹ ਦੇਖੋ, 900 ਦੇ 5 ਸੂਟ ਦੇਤੇ ਆ, ਦੁਪੱਟੇ ਨਾਲ ਦੇਤੇ ਆ।
ਦਾ ਸੂਟ ਦੁਪੱਟਾ, ਫਰੰਟ ਕੱਢੀ ਹੋਈ ਦੇਖੋ ਕਢਾਈ ਕਿੰਨੀ ਸ਼ਾਨਦਾਰ।
ਹਾਂਜੀ।
ਭੈਣਾਂ ਭਰਾਵਾਂ ਨੂੰ ਵੱਡੀ ਲਾਟਰੀ। ਚੱਕੋ 700 ਦੇ 2, 350 ਦਾ ਸੂਟ, ਜਿਹੜੇ ਬਾਜ਼ਾਰ 'ਚ 1200 1500 ਰੁਪਏ ਨੂੰ ਮਿਲਦੇ ਆ।
ਇਹ 1500 ਦੇ ਮਿਲਦਾ ਰੈਣਕ ਬਾਜ਼ਾਰ ਜਲੰਧਰ।
ਆਹ ਚੱਕੋ ਜੀ, 4-400 ਰੁਪਏ ਕਰਤੇ ਆ ਜੀ, 400 ਰੁਪਏ ਦਾ ਸੂਟ ਕਰਤਾ।
ਇਹ ਵੀ 400 ਚ ਕਰਤਾ।
ਆ ਜਾਓ ਤੇ ਲੈ ਜਾਓ।
ਆ ਰੱਖੜੀ ਦੇ ਉੱਤੇ ਜਿਹੜਾ ਬਾਜ਼ਾਰ 'ਚ 20,000 ਰੁਪਏ ਦਾ ਕੱਪੜਾ ਲਾਉਂਗੇ, ਬਾਬੇ ਦੀ ਹੱਟੀ ਤੇ 8000 ਰੁਪਏ ਦਾ ਦਵਾਂਗੇ।
ਹਾਈ ਕਲਾਸ ਦੁਪੱਟਾ, ਸੇਲ ਲੱਗੀ ਵੀ ਬਾਬੇ ਦੀ ਹੱਟੀ ਤੇ, ਰੰਗ ਵੀ ਮਿਲਣਗੇ, ਡਿਜ਼ਾਈਨ ਵੀ ਮਿਲਣਗੇ। ਰੇਟ ਮਿਲਣ ਜਾ ਰਿਹਾ ਸਿਰਫ ਤੇ ਸਿਰਫ 200 ਰੁਪਏ ਸੂਟ, 1000 ਦੇ 5 ਸੂਟ ਕਰਤੇ ਭਾਜੀ।
ਆ
ਲੋ ਭਾਜੀ ਜਾਮ ਦਾ ਸੂਟ, ਬਾਜ਼ਾਰ 'ਚ ਜਾਮ ਦਾ ਸੂਟ 650 700 ਰੁਪਏ ਦਾ। ਆ ਲੋ ਬਾਬੇ ਦੀ ਹੱਟੀ ਤੇ 1000 ਦੇ 4 ਕਰਤੇ ਜਾਮ ਦੇ ਸੂਟ, 250 ਰੁਪਏ ਦਾ ਸੂਟ ਕਰਤਾ ਭਾਜੀ।
250 ਰੁਪਏ ਦਾ ਸੂਟ। ਨੋਟ ਕਰ ਲਓ, 28 ਜੁਲਾਈ ਤੱਕ ਸੇਲ ਆ, 25, 26, 27, 28, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਦਿੱਤੇ ਆ।
ਭਾਜੀ ਪਾਕਿਸਤਾਨੀ ਸੂਟ ਦੁਪੱਟਾ ਵਿਦ ਹੈਂਡ ਵਰਕ, ਸ਼ੀਸ਼ੇ ਲੱਗੇ ਹੋਏ। ਆਹ ਦੇਖੋ ਭਾਜੀ, ਐਦਾਂ ਦੀਆਂ ਚੀਜ਼ਾਂ ਦੇ ਐਦਾਂ ਦੇ ਰੰਗ। ਭਾਜੀ 500 ਰੁਪਏ ਦਾ ਸੂਟ ਕਰਤਾ ਜੀ।
ਆਮ ਟੈਕਸ ਦਾ ਸੂਟ ਆ, 2200-2300 ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ, ਪਰ ਬਾਬੇ ਦੀ ਹੱਟੀ ਨੇ 22-2200 ਵਾਲੇ ਸੂਟ ਵੀ 5-500 ਚ ਕਰਤੇ ਆ, ਉਹ ਵੀ ਬ੍ਰਾਂਡ ਸੂਟ। ਬਾਬੇ ਦੀ ਹੱਟੀ ਦੇ ਭਾਵੇਂ 50,000 ਦਾ ਕੱਪੜਾ ਲੈ ਜਾਓ, ਭਾਵੇਂ ਲੱਖ ਦਾ, ਜਿਹੜਾ ਵਿਕ ਗਿਆ ਸਾਰਾ ਪ੍ਰੋਫਿਟ ਤੁਹਾਡਾ, ਨਹੀਂ ਵਿਕਿਆ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ।
ਆਹ 1400 ਦਾ ਵੀ ਨਹੀਂ ਦੇਣਾ ਆਪਾਂ।
1200 ਦਾ, 800 ਰੁਪਏ ਦਾ ਸੂਟ।
ਆਹ ਲਓ 800 ਰੁਪਏ ਦਾ ਲੈ ਜਾਓ, 800 ਰੁਪਏ ਦਾ ਕਰਤਾ
ਆਹ ਦੇਖੋ ਲਓ ਜੀ, ਬਾਬੇ ਦੀ ਹੱਟੀ ਦੇ ਰੱਖੜੀ ਦੇ ਤਿਉਹਾਰ ਤੇ ਲੱਗ ਗਿਆ 4 ਦਿਨਾਂ ਦਾ ਸੂਟਾਂ ਦਾ ਬਹੁਤ ਵੱਡਾ ਮੇਲਾ। ਅੱਜ ਸੂਟਾਂ ਦੇ ਰੇਟ ਸੁਣ ਲਿਓ, ਫਰਕ ਦੇਖ ਲਿਓ, ਭਾਵੇਂ ਲੁਧਿਆਣੇ ਚੱਲ ਜਾਓ, ਭਾਵੇਂ ਜਲੰਧਰ ਚੱਲ ਜਾਓ, ਭਾਵੇਂ ਅੰਬਾਲੇ ਚੱਲ ਜਾਓ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਦੇ ਆ।
ਭਾਜੀ। ਸੇਲ ਲੱਗੀ ਵੀ ਹੈ ਸਿਰਫ 4 ਦਿਨ ਲਈ, ਪੰਜਵੇਂ ਦਿਨ ਸਟਾਕ ਇੰਨੀ ਹੈ ਆਈਟਮਾਂ ਦਾ ਜਿਹੜੀਆਂ ਮੈਂ ਹੁਣ ਦਿਖਾਣ ਜਾ ਰਿਹਾ।
ਹਾਂਜੀ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਸਵੇਰੇ 7:30 ਵਜੇ ਸੇਲ ਸ਼ੁਰੂ ਹੋ ਰਹੀ ਹੈ ਭਾਜੀ।
ਹਾਂਜੀ
ਚਨੌਨ ਸ਼ਫੋਨ ਦਾ ਦੁਪੱਟਾ, ਸਾਈਜ਼ ਪੂਰਾ, ਰੰਗ ਮਿਲਣਗੇ, ਡਿਜ਼ਾਈਨ ਮਿਲਣਗੇ ਹੈ ਜੀ।
ਹਾਂਜੀ। ਹੂੰ
ਬਾਜ਼ਾਰ ਦੇ ਵਿੱਚ 150 200 ਰੁਪਏ ਦਾ ਦੁਪੱਟਾ, ਬਾਬੇ ਦੀ ਹੱਟੀ ਦੇ ਸੇਲ ਧਮਾਕਾ, ਸੂਟਾਂ ਨਾਲ ਦੁਪੱਟਿਆਂ ਦੀ ਵੀ ਸੇਲ ਲੱਗੀ ਹੈ ਭਾਜੀ।
ਹੂੰ
25 ਰੁਪਏ ਦਾ ਦੁਪੱਟਾ
ਬਾਬਾ ਜੀ, 100 ਰੁਪਏ ਦੁਪੱਟਾ ਤੁਸੀਂ ਖੁਦ ਵੇਚਿਆ, ਤੁਸੀਂ 25 ਰੁਪਏ ਕਰਤਾ ਹੁਣ।
ਭਾਜੀ, 25 ਰੁਪਏ ਦਾ ਦੁਪੱਟਾ ਕਰਤਾ, ਸੇਲ ਲਾਤੀ ਆ। 25 ਰੁਪਏ ਨੂੰ ਦੁਪੱਟਾ ਲੈ ਜਾਓ ਪੂਰੇ ਪੰਜਾਬ 'ਚ, ਰੇਟਾਂ ਦੀ ਗਰੰਟੀ ਦੇ ਨਾਲ।
ਦੇਖੋ, ਜਿਹੜਾ ਬਾਜ਼ਾਰ 'ਚ ਮਿਲਦਾ 200 ਰੁਪਏ ਦਾ ਦੁਪੱਟਾ, ਬਾਬੇ ਦੀ ਹੱਟੀ ਤੋਂ ਸਿਰਫ 25 ਰੁਪਏ ਦੇ ਵਿੱਚ ਦੁਪੱਟਾ ਲੈ ਜਾਓ, ਮਤਲਬ 100 ਦੇ 4 ਦੁਪੱਟੇ। ਸਾਈਜ਼ ਦੇਖ ਲਓ, ਬੜੇ ਖੁੱਲੇ ਡੁੱਲੇ ਹੈਗੇ ਆ।
ਆ ਲੋ ਭਾਜੀ, ਵੱਡਾ ਧਮਾਕਾ, ਕੋਟਨ ਦਾ ਸੂਟ, ਕੱਪੜੇ ਦੀ ਫੁੱਲ ਗਾਰੰਟੀ।
ਹਾਂਜੀ।
ਕੁਆਲਿਟੀ ਇੱਕ ਨੰਬਰ। ਆਹ ਦੇਖੋ ਕੱਪੜਾ।
ਜੀ।
ਰੰਗ ਖਰਾਬ ਹੋ ਜੇ ਸੂਟ ਤੇ ਬੋਰਾ ਜੇ ਭਾਜੀ, ਸੀਤਾ ਸਾਹਿਬ ਮੋੜ ਜੋ।
ਹਾਂਜੀ, ਇੰਨੀ ਗਾਰੰਟੀ
ਇੰਨੀ ਗਾਰੰਟੀ ਭਾਜੀ, ਮਿੱਲ ਦਾ ਕੱਪੜਾ ਆ। ਦੇਖੋ ਦੁਪੱਟਾ ਨਾਲ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ।
ਜੀ।
ਆਹ ਦੇਖੋ ਦੁਪੱਟਾ, ਡਿਜ਼ਾਈਨ ਕਲਰ ਇੱਕ ਤੋਂ ਇੱਕ।
ਜੀ।
ਬਾਜ਼ਾਰ 'ਚ ਕੋਈ ਦਿੰਦਾ 350, ਕੋਈ ਦਿੰਦਾ 500, ਕੋਈ ਦਿੰਦਾ 400।
ਜੀ।
ਹਰ ਦੁਕਾਨ ਦਾ ਵੱਖਰਾ ਰੇਟ। ਬਾਬੇ ਦੀ ਹੱਟੀ ਤੇ 900 ਰੁਪਏ ਦੇ 5 ਸੂਟ।
ਆਹ ਦੇਖੋ, 900 ਦੇ 5 ਸੂਟ ਦੇਤੇ ਆ, ਦੁਪੱਟੇ ਨਾਲ ਦੇਤੇ ਆ। ਰੰਗ ਹੁਣ ਤੁਸੀਂ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਵੱਖੋ ਵੱਖਰੇ। 900 ਰੁਪਏ ਦੇ 5 ਸੂਟ ਦੇ ਰਹੇ ਆ
900 ਦੇ 5 ਕਰਦੇ ਭਾਜੀ, 5 900 ਦੇ। ਚੀਜ਼ਾਂ ਦੇਖੋ, ਡਿਜ਼ਾਈਨਿੰਗ ਦੇਖੋ।
ਜੀ।
900 ਰੁਪਏ ਦੇ 5 ਸੂਟ, ਰੰਗ ਖਰਾਬ ਹੋ ਜਾਏ ਤਾਂ ਵੀ ਵਾਪਸ। ਆ ਲੋ ਜੀ ਪੀਸ ਦੇਖੋ, ਮਸਲੀਨ ਦਾ ਸੂਟ, ਦੁਪੱਟਾ, ਫਰੰਟ ਕੱਢੀ ਹੋਈ ਦੇਖੋ, ਕਢਾਈ ਕਿੰਨੀ ਸ਼ਾਨਦਾਰ।
ਹਾਂਜੀ ਹਾਂਜੀ।
ਭੈਣਾਂ ਭਰਾਵਾਂ ਨੂੰ ਵੱਡੀ ਲਾਟਰੀ, ਚੱਕੋ 700 ਦੇ 2, 350 ਦਾ ਸੂਟ।
ਹੁਣ ਤੁਸੀਂ ਇਹ ਚੈੱਕ ਕਰ ਲਓ, ਜਿੱਥੇ ਮਰਜ਼ੀ ਦੇਖ ਲਓ, ਡੰਮੀ ਤੇ ਲੱਗਿਆ ਸੂਟ 800 ਰੁਪਏ ਦਾ ਬਾਜ਼ਾਰ 'ਚ ਇੱਕ ਮਿਲਣਾ। ਬਾਬੇ ਦੀ ਹੱਟੀ ਤੋਂ ਲੈ ਜਾਓ 700 ਦੇ 2, ਮਤਲਬ 350 ਰੁਪਏ ਦਾ ਸੂਟ ਰਹਿ ਗਿਆ ਜਿਹੜਾ ਬਾਜ਼ਾਰ 'ਚ 800।
350 ਦਾ। ਦੇਖੋ ਡਿਜ਼ਾਈਨ ਦੇਖੋ, ਚੀਜ਼ਾਂ ਦੇਖੋ, ਰੰਗ ਦੇਖੋ, ਇੱਕ ਤੋਂ ਇੱਕ ਆਣਗੇ। 350 ਰੁਪਏ ਸੂਟ ਕਰਤਾ ਭਾਜੀ।
ਆਹ ਦੇਖੋ ਜੀ, ਫੋਟੋਆਂ ਵਾਲੇ ਸੂਟ ਆ, ਬੁਟੀਕਾਂ ਵਾਲੇ, ਮਾਡਲ ਵਾਲੇ, ਜਿਨ੍ਹਾਂ ਨੇ ਲੈਣਾ ਦਾਜਬੜੀ ਦਾ ਕੱਪੜਾ, ਜਿਨ੍ਹਾਂ ਨੇ ਲੈਣਾ ਰੱਖੜੀ ਦਾ ਕੱਪੜਾ। ਰੱਖੜੀ ਦੇ ਉੱਤੇ ਜਿਹੜਾ ਬਾਜ਼ਾਰ 'ਚ 20,000 ਰੁਪਏ ਦਾ ਕੱਪੜਾ ਲਾਉਂਗੇ, ਬਾਬੇ ਦੀ ਹੱਟੀ ਤੇ 8000 ਰੁਪਏ ਦਾ ਦੇਵਾਂਗੇ। ਅੱਧੇ ਨਾਲੋਂ ਵੀ ਘੱਟ ਰੇਟ ਕਰਤੇ ਆ।
ਆ ਲੋ ਭਾਜੀ, ਕਢਾਈ ਦੇਖੋ ਕੀਤੀ ਹੋਈ, ਸੂਟ ਦੇਖੋ। ਦੇਣ ਲੈਣ ਨੂੰ ਸੂਟ ਚਾਹੀਦਾ 300-400 ਰੁਪਏ ਰੇਂਜ ਚੱਲੋ, ਬਾਬੇ ਰੇਟ ਤੇ ਸੇਲ ਲੱਗੀ ਆ। 1000 ਰੁਪਏ ਦੇ 6 ਸੂਟ ਭਾਜੀ,
1000 ਰੁਪਏ ਦੇ 6 ਸੂਟ।
1000 ਰੁਪਏ ਦੇ 6 ਕਰਤੇ ਭਾਜੀ।
ਕਿੰਨੇ ਦਾ ਰਹਿ ਗਿਆ ਜੀ ਇੱਕ ਸੂਟ?
ਭਾਜੀ ਸੋਚੋ ਹੁਣ ਤੁਸੀਂ ਕਿੰਨਾ ਰਹਿ ਗਿਆ, 180 ਰੁਪਏ ਦਾ ਵੀ ਨਹੀਂ ਪੈਂਦਾ।
ਆ ਲਓ, ਜਿਹੜੇ ਬਾਜ਼ਾਰ 'ਚ 400-400, 500-500 ਦਾ ਸੂਟ, ਇੱਥੇ 1000 ਦੇ 6, ਮਤਲਬ 180 ਰੁਪਏ ਦਾ ਸੂਟ।
180 ਰੁਪਏ ਦਾ ਸੂਟ। ਆ ਲੋ ਭਾਜੀ ਕਰੇਬ ਦਾ ਸੂਟ, ਚੁੰਨੀ ਦੇਖੋ ਨਾਲ ਭਾਜੀ, ਬਹੁਤ ਵਧੀਆ ਹਾਈ ਕਲਾਸ ਦੁਪੱਟਾ। ਸੇਲ ਲੱਗੀ ਵੀ ਬਾਬੇ ਰੇਟ ਤੇ, ਰੰਗ ਵੀ ਮਿਲਣਗੇ, ਡਿਜ਼ਾਈਨ ਵੀ ਮਿਲਣਗੇ। ਰੇਟ ਮਿਲਣ ਜਾ ਰਿਹਾ ਸਿਰਫ ਤੇ ਸਿਰਫ 200 ਰੁਪਏ ਸੂਟ। 1000 ਦੇ 5 ਸੂਟ ਕਰਤੇ ਭਾਜੀ,
ਆ ਦੇਖੋ, ਕੋਈ 900 ਦੇ 6, ਕੋਈ 1000 ਦੇ 6, ਕੋਈ ਆ ਦੇਖੋ 5, ਮਤਲਬ ਹਰ ਪੱਖੋਂ ਫਾਇਦੇ ਹੋਈ ਜਾਂਦੇ ਆ। ਕਿਤੇ ਜਾਣ ਦੀ ਲੋੜ ਨਹੀਂ, ਬਾਬੇ ਦੀ ਹੱਟੀ ਤੇ ਆ ਜਾਓ, 5 ਸੂਟ ਦੇਣੇ ਆ, ਰੰਗ ਭਾਵੇਂ ਵੱਖਰੇ ਵੱਖਰੇ ਲੈ ਲਓ।
1000 ਦੇ 5 ਸੂਟ ਕਰਤੇ ਭਾਜੀ, 1000 ਦੇ 5। ਆ ਲੋ ਭਾਜੀ ਜਾਮ ਦਾ ਸੂਟ, ਬਾਜ਼ਾਰ 'ਚ ਜਾਮ ਦਾ ਸੂਟ 650 700 ਰੁਪਏ ਦਾ। ਆ ਲੋ ਬਾਬੇ ਦੀ ਹੱਟੀ ਤੇ 1000 ਦੇ 4 ਕਰਤੇ ਜਾਮ ਦੇ ਸੂਟ, 250 ਰੁਪਏ ਦਾ ਸੂਟ ਕਰਤਾ ਭਾਜੀ।
250 ਰੁਪਏ ਦਾ ਸੂਟ। ਆ ਲਓ, 700-700 ਵਾਲੇ ਸੂਟ ਵੀ 250-250 ਚ ਕਰਤੇ ਆ। ਲੈ ਜਾਓ ਛੇਤੀ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 4 ਦਿਨ ਵੱਡੇ ਫਾਇਦੇ ਹੋਣੇ ਆ।
ਆ ਲੋ ਜੀ ਬਹੁਤ ਪਿਆਰਾ ਪਟਿਆਲਾ ਸਲਵਾਰ ਵਾਲਾ ਸੂਟ ਦੁਪੱਟਾ। ਚੀਜ਼ਾਂ ਦੇਖ ਲਓ, ਇੱਕ ਤੋਂ ਇੱਕ ਡਿਜ਼ਾਈਨਿੰਗ ਨਵੀਆਂ ਤੋਂ ਨਵੀਆਂ। ਆ ਲੋ ਜੀ ਪੀਸ ਦੇਖੋ, ਦੁਪੱਟਾ ਦੇਖੋ, ਰੰਗ ਦੇਖੋ, ਕਲਰ ਦੇਖੋ ਤੇ ਕੱਪੜੇ ਦੀ ਗਾਰੰਟੀ ਪੂਰੀ। ਆ ਲਓ ਜੀ, ਇੱਕ ਲੋ, ਦੋ ਲੋ, ਜਿਹੜਾ ਕੱਪੜਾ ਨਾ ਵਿਕਿਆ ਵਾਪਸੀ। 1000 ਦੇ 4, 250 ਰੁਪਏ ਸੂਟ ਕਰਤਾ।
ਦੇਖੋ, 28 ਜੁਲਾਈ ਨੋਟ ਕਰ ਲਓ, 28 ਜੁਲਾਈ ਤੱਕ ਸੇਲ ਆ। 25, 26, 27, 28, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਦਿੱਤੇ ਆ। ਆ ਬਾਜ਼ਾਰ 'ਚ ਦੇਖੋ, ਪਾਕਿਸਤਾਨੀ ਸੂਟ 2000 2200 ਰੁਪਏ ਦਾ ਵਿਕਦਾ।
ਆ ਲਓ ਜੀ
ਹੁਣ ਬਾਬੇ ਦੀ ਹੱਟੀ ਦਾ ਰੇਟ ਸੁਣ ਲਿਓ ਤੁਸੀਂ।
ਭਾਜੀ, ਪਾਕਿਸਤਾਨੀ ਸੂਟ ਦੁਪੱਟਾ ਵਿਦ ਹੈਂਡ ਵਰਕ, ਸ਼ੀਸ਼ੇ ਲੱਗੇ ਹੋਏ। ਆਹ ਦੇਖੋ ਭਾਜੀ, ਐਦਾਂ ਦੀਆਂ ਚੀਜ਼ਾਂ ਦੇ ਐਦਾਂ ਦੇ ਰੰਗ। ਭਾਜੀ 500 ਰੁਪਏ ਸੂਟ ਕਰਤਾ ਜੀ।
ਆਹ ਦੇਖੋ, ਜਿਹੜਾ ਬਾਜ਼ਾਰ 'ਚ 695 ਦਾ ਕੱਲਾ ਦੁਪੱਟਾ ਵਿਕਦਾ, ਬਾਬੇ ਦੀ ਹੱਟੀ ਤੇ 500 ਰੁਪਏ ਦਾ ਸੂਟ। ਬਾਜ਼ਾਰ 'ਚ 2000 ਦਾ ਇੱਕ, ਇੱਥੇ 2000 ਦੇ ਚਾਰ ਸੂਟ।
ਆ ਲੋ ਜੀ, ਬੜਾ ਸ਼ਾਨਦਾਰ ਆਰਟੀਕਲ, ਸੁਪਰ ਤੋਂ ਉੱਪਰ ਦਾ ਆਰਟੀਕਲ। ਆਹ ਦੇਖੋ ਦੁਪੱਟਾ ਨਾਲ, ਰੰਗ ਮਿਲਣਗੇ ਨਾਲ, ਇੱਕ ਤੋਂ ਇੱਕ ਰਾਮ ਟੈਕਸ ਦਾ ਸੂਟ ਭਾਜੀ 500 ਰੁਪਏ ਕਰਤਾ ਜੀ।
ਆਹ ਹੁਣ ਤੁਸੀਂ ਚੈੱਕ ਕਰ ਲਓ, ਬੁਟੀਕਾਂ ਵਾਲੇ ਸੂਟ ਆ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਲੱਭਦੀਆਂ। ਰਾਮਟੈਕਸ ਦਾ ਸੂਟ ਆ, 22-2300 ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ, ਪਰ ਬਾਬੇ ਦੀ ਹੱਟੀ ਨੇ 22-2200 ਵਾਲੇ ਸੂਟ ਵੀ 5-500 ਚ ਕਰਤੇ ਆ, ਉਹ ਵੀ ਬ੍ਰਾਂਡ ਸੂਟ,
ਆਹ ਲੋ ਭਾਜੀ, ਪਿਓਰ ਵਿਸਕੋਸ ਦੇ ਸੂਟ। ਆਹ ਦੇਖੋ ਚੀਜ਼ਾਂ, ਡਿਜ਼ਾਈਨਿੰਗ ਦੇਖੋ ਭਾਜੀ, ਕੱਪੜਾ ਦੇਖੋ ਤੁਸੀਂ, ਪਲੇਨ ਬਿਲਕੁਲ ਡਿਜ਼ਾਈਨਰ ਕੱਪੜਾ। ਆਹ ਲੋ ਜੀ
ਦੁਪੱਟੇ ਹੈਵੀ ਨਾਲ।
ਭਾਜੀ, ਆਹ ਦੇਖੋ ਦੁਪੱਟੇ ਨਾਲ। ਬਾਜ਼ਾਰ 'ਚ ਭਾਜੀ ਦੁਪੱਟਾ ਹੀ 1500 2000 ਦਾ, ਭੈਣਾਂ ਭਰਾਵਾਂ ਨੂੰ ਆਪਾਂ ਸੂਟ ਹੀ 1000 ਰੁਪਏ ਦਾ ਦੇ ਦੇਣਾ ਦੁਪੱਟੇ ਦੇ ਨਾਲ।
ਆ ਲਓ, 1000 ਰੁਪਏ ਦਾ ਸੂਟ ਦੇਣਾ। ਰੰਗ ਇਹਦੇ ਵਿੱਚ ਬਹੁਤ ਸਾਰੇ ਆ। ਇੱਥੇ ਆਉਣ ਦਾ ਫਾਇਦਾ ਕੀ ਆ? ਹੋਲਸੇਲ ਵੱਡੀ ਦੁਕਾਨ ਆ, ਇੱਥੇ ਕੋਈ ਇਦਾਂ ਦੀ ਸ਼ਰਤ ਨਹੀਂ ਵੀ ਸੈੱਟ ਬਾਏ ਸੈੱਟ ਲੈਣਾ, ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ।
ਆਹ ਲੋ ਜੀ, ਆਹ ਦੇਖੋ ਭਾਜੀ ਪੀਸ ਤੇ ਆਹ ਲੋ ਦੁਪੱਟਾ ਨਾਲ, ਇੱਕ ਤੋਂ ਇੱਕ ਨਵੇਂ ਤੋਂ ਨਵਾਂ ਡਿਜ਼ਾਈਨ ਆਊਗਾ, ਨਵੇਂ ਤੋਂ ਨਵੇਂ ਕਲਰ ਮਿਲਣਗੇ, ਨਵੀਆਂ ਤੋਂ ਨਵੀਆਂ ਚੀਜ਼ਾਂ। ਜ਼ਿਲ੍ਹਾ ਜਲੰਧਰ, Jamsher khas, ਬਾਬੇ ਦੀ ਹੱਟੀ ਤੇ। ਆਹ ਲੋ ਭਾਜੀ ਪੀਸ ਦੇਖੋ, ਲੁੱਕ ਦੇਖੋ ਬਣੀ ਹੋਈ, ਸੂਟ ਦੇਖੋ, ਦੁਪੱਟਾ ਦੇਖੋ।
ਹਾਂਜੀ,
ਆਹ ਲੋ ਭਾਜੀ, 800 1000 ਰੁਪਏ ਦਾ ਸੂਟ 415 ਰੁਪਏ ਕਰਤਾ ਜੀ, 415 ਦਾ ਸੂਟ।
415 ਸੂਟ ਆ ਵੀ।
ਆਹ ਲੋ ਜੀ,
ਆਹ ਦੇਖੋ, ਆ ਉਹ ਕੱਪੜਾ ਜਿਹੜਾ ਪਹਿਲਾਂ ਪਹਿਲਾਂ ਤੁਸੀਂ ਕੈਨੇਡਾ ਤੋਂ ਮੰਗਵਾਉਂਦੇ ਹੁੰਦੇ ਸੀ, ਇਹ 1000 ਦਾ ਹੀ ਵਿਕਦਾ ਬਾਜ਼ਾਰ 'ਚ, 1500 ਦਾ ਹੀ ਵਿਕਦਾ, ਪਰ ਬਾਬੇ ਦੀ ਹੱਟੀ ਤੇ 415 ਰੁਪਏ ਦਾ। ਪ੍ਰਿੰਟ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਆਹ ਲੋ ਸੈਲੀਬ੍ਰਿਟੀ ਆਰਟੀਕਲ ਆ ਗਏ ਨੇ ਜ਼ਿਲ੍ਹਾ ਜਲੰਧਰ, Jamsher khas, ਬਾਬੇ ਦੀ ਹੱਟੀ ਤੇ। ਪੀਸ ਬਹੁਤ ਸ਼ਾਨਦਾਰ, ਦੁਪੱਟਾ ਲਾਜਵਾਬ। ਭਾਜੀ 500 ਰੁਪਏ ਦਾ ਸੂਟ ਕਰਤਾ ਜੀ, 500 ਚ ਕਰਤਾ ਭਾਜੀ।
ਇਹ ਵੀ 500 ਚ।
ਚੀਜ਼ਾਂ ਦੇਖੋ ਤੁਸੀਂ, ਆਹ ਲੋ ਜੀ,
ਹੁਣ ਤੁਸੀਂ ਦੇਖੋ 4-400, 5-500 ਦੇ ਵਿੱਚ ਵੈਰਾਈਟੀਆਂ ਕਿੰਨੀਆਂ ਹੈਗੀਆਂ।
ਆਹ ਲੋ ਜੀ ਪੀਸ ਦੇਖੀ ਚਲੋ, ਇੱਕ ਤੋਂ ਇੱਕ ਡਿਜ਼ਾਈਨ ਆਊਗਾ ਜੀ।
ਹਾਂਜੀ
ਆਹ ਦੇਖੋ ਪੀਸ, ਪਿਓਰ ਓਰੀਜਨਲ ਗਿਜ਼ਾ ਕੋਟਨ ਦਾ ਸੂਟ। ਆਹ ਲੋ ਦੁਪੱਟਾ ਨਾਲ 600 ਰੁਪਏ ਦਾ ਕਰਤਾ ਭਾਜੀ।
ਜੀ,
ਚੀਜ਼ਾਂ ਦੇਖ ਲਓ,
ਨਾਲੇ ਤੁਸੀਂ ਇਹਦੇ ਵਿੱਚ ਪ੍ਰਿੰਟ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਆ। ਇਹ ਕੋਈ 1200 1500 ਦਾ ਨਹੀਂ, ਬਾਬੇ ਦੀ ਹੱਟੀ ਤੋਂ 600 ਰੁਪਏ ਦਾ ਸੂਟ ਲੈ ਜਾਓ, ਦੁਪੱਟੇ ਨਾਲ ਬੜੇ ਸੋਹਣੇ ਆ
ਆਹ ਦੇਖੋ ਜੀ, ਸਲਵਾਰ ਦੇ ਪੋਂਚੇ ਕੱਢੇ ਹੋਏ ਡਿਜ਼ਾਈਨਰ ਚੀਜ਼ਾਂ ਜੀ। ਆਹ ਦੇਖੋ ਪੀਸ, ਕਲਾਸ ਆਈਟਮਾਂ, ਦੁਪੱਟੇ ਦੇਖੋ ਨਾਲ।
ਜੀ। ਇਹਦਾ ਹੋਊ 12-1500 ਦਾ ਸੂਟ ਜੀ, ਇਹ ਵੀ 600 ਦੇ ਵਿੱਚ ਹੀ।
ਭਾਜੀ 600 ਰੁਪਏ ਕਰਤਾ ਜੀ। ਆਹ ਦੇਖੋ ਪੀਸ, 600 ਰੁਪਏ ਦੇ ਵਿੱਚ ਕਰਤਾ। ਡਿਜ਼ਾਈਨ 25 ਤੋਂ 30 ਮਿਲਣਗੇ। ਆਹ ਦੇਖੋ ਡਿਜ਼ਾਈਨ,
ਦੇਖੋ ਡਿਜ਼ਾਈਨ ਹੈਵੀ ਕਰਤੇ ਸੂਟ ਦੇ ਉੱਤੇ, ਰੇਟ ਉਨਾ ਹੀ ਆ। ਕਢਾਈਆਂ ਕੱਢੀਆਂ, ਪਹੁੰਚਿਆਂ ਦੇ ਕੰਮ, ਫਰੰਟ ਹੈਵੀ ਆ। ਦੇਖੋ ਤੁਸੀਂ ਘੇਰੇ ਚ ਲਓ, ਰੇਟ ਮਿੱਟੀ ਦੇ ਭਾਅ।
ਆਹ ਦੇਖੋ ਭਾਜੀ ਪੀਸ, ਕਢਾਈ ਦੇਖੋ ਤੁਸੀਂ ਕੀਤੀ ਹੋਈ, ਸੁਪਰ ਤੋਂ ਉੱਪਰ ਦੇ ਆਰਟੀਕਲ। ਆਹ ਲੋ ਜੀ, ਨਵੇਂ ਤੋਂ ਨਵੀਂ ਚੀਜ਼। ਆਹ ਲੋ ਜੀ, ਪੀਸ ਦੇਖੋ ਜੀ, ਸਲਵਾਰ ਦੇ ਪੌਂਚੇ ਕੱਢੇ ਹੋਏ, ਫਰੰਟ ਕੱਢਿਆ, ਦੁਪੱਟਾ ਨਾਲ, 600 ਰੁਪਏ ਦਾ ਸੂਟ ਭਾਜੀ।
ਆ ਲੋ, ਆ ਵੀ 12 1200, 15 15 ਵਾਲੇ ਸੂਟ 600 ਚ ਮਿਲਣੇ ਆ, ਮਿਲਣੇ 4 ਦਿਨਾਂ, ਬਾਰ-ਬਾਰ ਕਹੀ ਜਾਂਦੇ ਆ, ਐਤਵਾਰ ਤੱਕ।
ਆਹ ਦੇਖੋ ਜੀ, ਆਹ ਪੀਸ ਦੇਖ ਲਓ, ਲੁੱਕ ਦੇਖ ਲਓ ਬਣੀ ਹੋਈ। ਪਿਓਰ ਕਾਟਨ ਦਾ ਸੂਟ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ, ਜ਼ਿਲ੍ਹਾ ਜਲੰਧਰ, Jamsher khas, ਬਾਬੇ ਦੀ ਹੱਟੀ ਤੇ ਭਾਜੀ 500 ਰੁਪਏ।
ਨਾ ਜਲੰਧਰ ਜਾਣ ਦੀ ਲੋੜ ਆ, ਨਾ ਫਗਵਾੜੇ ਜਾਣ ਦੀ ਲੋੜ ਆ, ਨਾ ਲੁਧਿਆਣੇ ਜਾਣ ਦੀ ਲੋੜ ਆ।
ਉਹ ਭਾਜੀ, ਜਿਹੜਾ ਕੱਪੜਾ ਵਿਕ ਗਿਆ ਤੁਹਾਡਾ, ਜਿਹੜਾ ਨਾ ਵਿਕਿਆ ਵਾਪਸ ਕਰ ਦਿਓ, ਟੈਨਸ਼ਨ ਨਹੀਂ ਲੈਣੀ।
ਦੇਖੋ ਬਾਜ਼ਾਰ ਜਿਹੜੇ ਮਰਜ਼ੀ ਸਟੋਰ ਤੇ ਚਲ ਜਾਓ, ਲਿਖਿਆ ਹੁੰਦਾ ਵੀ ਫੈਸ਼ਨ ਦੇ ਦੌਰ 'ਚ ਗਾਰੰਟੀ ਦੀ ਇੱਛਾ ਨਾ ਰੱਖੋ ਬਈ ਸੂਟ ਬਦਲਿਆ ਨਹੀਂ ਜਾਣਾ।
500 ਰੁਪਏ ਦਾ ਸੂਟ ਕਰਤਾ ਭਾਜੀ।
ਬਾਬੇ ਦੀ ਹੱਟੀ ਦੇ ਭਾਵੇਂ 50,000 ਦਾ ਕੱਪੜਾ ਲੈ ਜਾਓ, ਭਾਵੇਂ ਲੱਖ ਦਾ, ਜਿਹੜਾ ਵਿਕ ਗਿਆ ਸਾਰਾ ਪ੍ਰੋਫਿਟ ਤੁਹਾਡਾ, ਨਹੀਂ ਵਿਕਿਆ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ, ਇੱਥੋਂ ਤੱਕ ਫਾਇਦਾ।
ਆਹ ਲੋ ਭਾਜੀ, ਪੀਸ ਦੇਖੋ ਤੁਸੀਂ, ਕਢਾਈ ਦੇਖੋ, ਸੁਪਰ ਤੋਂ ਉੱਪਰ। ਘੇਰਾ ਦਿਖਾਓ ਭਾਜੀ ਜਿਹੜਾ, ਕੈਮਰੇ ਨੇੜੇ ਕਰਕੇ ਕੰਮ ਦਿਖਾਓ ਕੀਤਾ ਹੋਇਆ। ਆਹ ਦੇਖੋ ਦੁਪੱਟੇ, ਰੰਗ ਆਣਗੇ ਚਾਰ, ਦੋ ਵਿਕ ਗਏ ਦੋ ਵਾਪਸੀ, ਤਿੰਨ ਵਿਕ ਗਏ ਇੱਕ ਵਾਪਸੀ, ਨਾ ਵਿਕੇ ਸਾਰੇ ਹੀ ਵਾਪਸੀ। ਭਾਜੀ ਰੇਟ 600 ਰੁਪਈਆ ਜੀ।
ਆਹ ਦੇਖੋ, ਭਾਵੇਂ ਰੱਖੜੀ ਦੇ ਭੂਆ, ਮਾਸੀਆਂ, ਤਾਈਆਂ, ਚਾਚੀਆਂ ਖੁਸ਼ ਕਰ ਦਿਓ, ਬੜੇ ਸੋਹਣੇ ਸੋਹਣੇ ਕਲਰ, ਬੜੇ ਸੋਹਣੇ ਚਾਰਟ, ਰੇਟ ਸਿਰਫ 600 ਰੁਪਈਆ।
ਆਹ ਲੋ ਭਾਜੀ, ਪੀਸ ਦੇਖੋ, ਕਢਾਈ ਦੇਖੋ, ਹੈਂਡ ਵਰਕ ਕੰਮ ਗਲੇ ਦੇ ਇੰਨਾ ਕਰਤਾ, ਹਾਰ ਪਾਉਣ ਦੀ ਲੋੜ ਹੀ ਨਹੀਂ। ਚੀਜ਼ ਦੇਖ ਲਓ, ਗੋਲਡਨ ਵਰਕ ਕਰਾਤਾ ਨਾਲ ਗੀਜ਼ਾ ਕਾਟਨ ਦੇ।
ਬਿਲਕੁਲ ਲੋੜ ਨਹੀਂ।
ਆ ਲੋ ਜੀ, ਜਿੰਨੇ ਸੂਟ ਓਨੇ ਡਿਜ਼ਾਈਨ।
ਹਾਂਜੀ,
ਆਹ ਚੱਕੋ, 800 ਰੁਪਏ ਦਾ ਸੂਟ ਭਾਜੀ।
ਲੈ ਆ ਵੀ ਚੱਕੋ ਬਈ, ਇਹ ਮੈਨੂੰ ਲੱਗਦਾ ਸੀ ਬਈ ਵਾਕਈ 2000 2200 ਦਾ ਸੂਟ ਹੋਣਾ, 800 ਰੁਪਏ ਦਾ ਸੂਟ ਮਿਲਣਾ। ਹੈਵੀ ਚੀਜ਼ਾਂ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦੇ ਕੱਪੜਾ ਲੈਣਾ, ਤੁਸੀਂ ਵੀ ਆ ਜਾਓ। 50,000 ਵਾਲਾ ਕੱਪੜਾ ਇੱਥੇ ਸਿਰਫ 20,000 ਰੁਪਏ 'ਚ ਮਿਲਦਾ।
ਆਹ ਲੋ ਭਾਜੀ, ਪੀਸ ਦੇਖੋ ਤੁਸੀਂ, ਵਾਈਟ ਕਲਰ ਤੇ ਕਢਾਈ ਦੇਖੋ, ਬਾਜੂ ਵਰਕ ਨਾਲ ਆਊਗਾ, ਦੁਪੱਟਾ ਨਾਲ ਆਊਗਾ, ਕਢਾਈ ਕੀਤਾ ਪੀਸ। ਆ ਲੋ ਜੀ, 500 ਰੁਪਏ ਦਾ ਕਰਤਾ ਭਾਜੀ, 500 ਦਾ।
ਦੇਖੋ ਜੀ, ਨਾਲੇ ਇੱਕ ਨਾਲ ਦੇ ਜਿੰਨੇ ਮਰਜ਼ੀ ਲੈ ਲਓ, ਇਹਨੂੰ ਵਾਈਟ 'ਚ ਵੀ ਤੁਸੀਂ ਲੈ ਜਾਓ, ਇਹ ਬਲੈਕ 'ਚ ਵੀ ਲੈ ਜਾਓ। ਨਵੀਆਂ ਨਵੀਆਂ ਬੁਟੀਕਾਂ, ਨਵੇਂ ਨਵੇਂ ਬ੍ਰਾਂਡ ਬਾਬੇ ਦੇ ਹੱਟੀ ਤੇ ਖੁਦ ਤਿਆਰ ਕਰਦੇ ਆ।
ਆ ਲੋ ਭਾਜੀ, 2200 ਰੁਪਏ ਦਾ ਸੂਟ ਹੈਂਡ ਵਰਕ ਨਾਲ ਕਰੇਪ ਦਾ ਜੀ।
ਬਾਬੇ ਦੇ ਹੱਟੀ ਦਾ ਕੀ ਰੇਟ ਆ?
ਭਾਜੀ ਕਿੰਨੇ ਦਾ ਦਈਏ? 1500 ਦਾ ਦੇ ਦਈਏ?
1400 ਦਾ ਦੇ ਦਿਓ ਜੀ, 1400 ਦਾ ਪੱਕਾ।
ਹਾਂਜੀ, ਪੱਕਾ?
ਫਾਇਦਾ ਤਾਂ ਕਰੋ ਨਾ ਲੋਕਾਂ ਦਾ ਆਏ ਆ।
ਬਿਲਕੁਲ ਫਾਇਦਾ ਕਰਾਂਗੇ। ਕਰੇਪ ਦੇ ਹੈਵੀ ਸੂਟ ਜੀ। ਆ ਚੱਕੋ, ਇਹਨਾਂ ਦੇ ਕਿਸੇ ਤੇ 1400 ਰੁਪਏ ਦਾ ਕਰਤਾ। ਇਹਨਾਂ ਦੇ ਕਿਸੇ ਨਾਲ ਜਾਣਾ, ਇਹ ਸਾਰੇ ਬਾਜ਼ਾਰ ਦੇ ਵਿੱਚ ਸਾਰਿਆਂ ਦੀ ਵੀਡੀਓ ਬਣਾ ਕੇ ਕਹਿੰਦੇ ਸਾਰੇ ਹੀ ਸਸਤੇ ਐ, ਪਰ ਇਹਨਾਂ ਦਾ ਕੰਮ ਆ ਕਰਨ ਕੀ, ਤੁਸੀਂ ਸਿਰਫ ਬਾਬੇ ਰੇਟ ਦੇਣਾ ਆ। 1400 ਦਾ ਵੀ ਨਹੀਂ ਦੇਣਾ ਆਪਾਂ।
1200 ਦਾ, 800 ਰੁਪਏ ਦਾ ਸੂਟ।
ਆ ਲਓ, 800 ਰੁਪਏ ਦਾ ਲੈ ਜਾਓ। 800 ਰੁਪਏ ਦਾ ਕਰਤਾ।
ਆਹ ਦੇਖੋ ਵੀ, ਚਾਹੇ ਰੈੱਡ ਲੈ ਜਾਓ, ਚਾਹੇ ਗ੍ਰੀਨ ਲੈ ਜਾਓ, ਇੱਥੋਂ ਪਤਾ ਲੱਗਦਾ ਵੀ ਰੱਖੜੀ ਦੇ ਤਿਉਹਾਰ ਤੇ ਵਾਕਈ ਬਾਬੇ ਨੇ ਫਾਇਦੇ ਕਰਤੇ ਆ।
8-800 ਰੁਪਏ ਨੂੰ ਸੂਟ।
25-2500 ਵਾਲੇ ਸੂਟ 8-800 ਚ, 8-800 ਦੇ ਵਿੱਚ ਲੈ ਜਾਓ ਜਿੰਨਾ ਮਰਜ਼ੀ।
ਆਹ ਦੇਖੋ ਪੀਸ, ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ ਕਢਾਈ ਦੇ ਨਾਲ। ਉਹ ਭਾਜੀ 650 ਰੁਪਏ ਨੂੰ ਸੂਟ ਕਰਤਾ। ਆਹ ਲਓ ਜੀ,
ਜੋ ਅਸੀਂ ਬੋਲ ਰਹੇ ਆ, ਲੋਕਾਂ ਦੇ ਵਿੱਚ ਵੀਡੀਓ ਬਣਾ ਰਹੇ ਆ, ਮਤਲਬ ਜਿਹੜਾ ਜਿਹੜਾ ਸੂਟ ਦਾ ਰੇਟ ਦਿੱਤਾ ਅਸੀਂ ਉਹ ਦੇ ਰਹੇ ਆ। ਇਦਾਂ ਨਹੀਂ ਬਈ ਵੀਡੀਓ ਦੇ ਵਿੱਚ ਰੇਟ ਘੱਟ ਕਰ ਦਈਏ, ਬਾਅਦ ਚ ਦਈਏ ਕੋਈ ਨਾ। ਇਹ ਸਾਫ ਸੁਥਰਾ ਜਿਹਾ ਕੰਮ ਇੱਥੇ ਬਾਬੇ ਦੀ ਹੱਟੀ ਤੇ ਹੁੰਦਾ ਆ।
650 ਰੁਪਏ ਨੂੰ ਸੂਟ ਕਰਤਾ ਭਾਜੀ। ਆਹ ਲਓ ਜੀ, ਨਵਾਂ ਆਰਟੀਕਲ ਇੱਕ ਹੋਰ ਦੇਖੋ, ਕੰਮ ਦੇਖੋ, ਕਢਾਈ ਦੇਖੋ ਤੇ ਦੁਪੱਟਾ ਦੇਖੋ ਜੀ, ਹਾਈ ਕਲਾਸ ਪੀਸ ਭਾਜੀ। ਆ ਦੇਖੋ, ਡਿਜ਼ਾਈਨਰ ਚੀਜ਼ਾਂ, ਡਿਜ਼ਾਈਨਰ ਦੁਪੱਟਿਆਂ ਨਾਲ ਰੰਗ ਮਿਲਣਗੇ 4 4 5 5, ਭਾਵੇਂ ਤੁਸੀਂ ਸਿੰਗਲ ਸੂਟ ਲੈ ਜਾਓ, ਕੋਈ ਚੱਕਰ ਹੀ ਨਹੀਂ, ਨਾ ਵੀ ਕਿਹਾ ਵਾਪਸੀ ਹੋ ਜਾਏਗਾ।
ਜੀ।
ਸੂਟ ਦਾ ਰੇਟ 800 ਰੁਪਿਆ। ਬਾਕੀ ਭੈਣਾਂ ਭਰਾਵਾਂ ਨੂੰ ਦੱਸਦੀ ਹੈ, 4 ਦਿਨ ਵੱਡਾ ਧਮਾਕਾ, 25 ਰੁਪਏ ਦਾ ਦੁਪੱਟਾ, 100 ਰੁਪਏ ਦਾ ਸੂਟ, 170 ਰੁਪਏ ਦਾ ਸੂਟ, 900 ਦੇ 5, 1000 ਦੇ 5, 900 ਦੇ 4 ਸੂਟ। ਸੇਲ ਧਮਾਕਾ, ਰਾਮਟੈਕਸ ਦੇ ਸੂਟ 7-700 ਰੁਪਏ, 5-500 ਰੁਪਏ ਮਿਲਣ ਜਾ ਰਿਹਾ। ਜਲਦੀ ਕਰੋ, ਜ਼ਿਲ੍ਹਾ ਜਲੰਧਰ, Jamsher khas, ਬਾਬੇ ਰੇਟ ਤੇ ਆ ਜਾਓ। ਵੱਡਾ ਫਾਇਦਾ।
ਲਹਿੰਗੇ ਵੀ ਦੇਖਣੇ ਆ ਜੇ, ਲਹਿੰਗੇ ਵੀ ਜਾਣ ਦੀ ਕੋਸ਼ਿਸ਼ ਨਾ ਕਰੋ, ਵੀਡੀਓ ਚੱਲਣ ਦਿਓ। ਲਹਿੰਗੇ ਵੀ ਦਿਖਾਓ ਨਾ, ਜਿਹੜਾ ਤੁਸੀਂ ਕਹਿੰਦੇ ਹੋ ਵੀ ਹਜ਼ਾਰ ਹਜ਼ਾਰ ਰੁਪਏ ਦਾ ਲਹਿੰਗਾ ਲੈ ਜਾਓ ਸਾਡੇ ਕੋਲ, 1500 ਦਾ ਲਹਿੰਗਾ ਲੈ ਜਾਓ।
ਆ ਚੱਕੋ ਭਾਜੀ ਤੁਸੀਂ, ਇਹਦੀ ਵੀ ਸੇਲ ਲਾਤੀ ਆ।
ਹਾਂਜੀ,
ਆ ਲੋ ਲਹਿੰਗਾ ਜਿਹੜਾ ਪੰਜਾਬ 'ਚ ਬੜਾ ਮਹਿੰਗਾ, ਸੇਲ ਲਾ ਕੇ ਵੀ ਲੋਕੀ 1000 ਰੁਪਏ ਦਾ ਦੇਈ ਜਾਂਦੇ ਆ। ਮੈਂ ਕਹਿੰਦਾ ਜੀ ਰੇਟਾਂ ਦੇ ਵੱਟ ਕੱਢ ਦਾਂਗੇ ਵੱਟ।
ਕੋਈ ਨਹੀਂ, ਰੇਟ ਦੱਸੋ ਤਾਂ ਸਹੀ ਰੇਟ, ਫੇਰ ਇਹਦੇ ਵੱਟ ਕੱਢੇ ਕਿ ਨਹੀਂ ਕੱਢੇ।
4 ਦਿਨ।
ਇਹ ਜਿੱਥੋਂ ਮਰਜ਼ੀ 1000, 1200, 1500 ਦਾ ਲੈ ਲਓ ਵੱਡੇ ਹੋਲਸੇਲਰ ਕੋਲ ਜਾ ਕੇ।
ਵੱਡੇ ਹੋਲਸੇਲਰ ਕੋਲ ਜਾ ਕੇ ਨਾ, ਰਿਟੇਲ 'ਚ ਤਾਂ ਹੈਗਾ ਨਾ 4000 ਦਾ।
ਹਾਂ, ਉਹ ਤਾਂ 5000, 6000 ਆ।
ਆਹ ਦੇਖੋ ਫਿਰ ਹੁਣ ਤੁਹਾਡੇ ਅੱਗੇ ਲਹਿੰਗਾ ਰੱਖਤਾ ਮੈਂ, ਇਹ ਲੋ can can ਲੱਗੀ ਹੋਈ ਹੈ ਨਾਲ।
ਹਾਂਜੀ, ਫਲੇਅਰ ਵੀ ਪੂਰੇ ਆ।
ਹੈ ਜੀ, ਪੂਰੇ। ਆਹ ਦੇਖ ਲਓ, ਚੱਕੋ 300 ਰੁਪਏ ਦਾ ਲਹਿੰਗਾ।
300 ਰੁਪਏ ਦਾ ਲਹਿੰਗਾ।
300 ਰੁਪਏ ਲਹਿੰਗਾ 4 ਦਿਨ ਮਿਲਣਾ ਆ।
ਆਹ ਲਓ, ਜਿਹੜਾ ਬਾਜ਼ਾਰ ਤੁਸੀਂ ਰਿਟੇਲ ਦੀ ਦੁਕਾਨ ਤੇ 5000 ਰੁਪਏ ਦਾ ਲੈਂਦੇ ਹੋ, ਬਾਬੇ ਦੀ ਹੱਟੀ ਤੋਂ 300 ਦਾ ਲਹਿੰਗਾ। ਆਹ ਦੇਖੋ, ਬੀਬੀ ਨੂੰ ਪਸੰਦ ਆ ਗਿਆ, ਕਹਿੰਦੇ ਆਹ ਦੇ ਦਿਓ ਮੈਨੂੰ। ਆਹ ਲਓ,
ਆਹ ਦੇਖੋ ਭਾਜੀ, ਫਰੀਦਕੋਟ ਤੋਂ ਆਏ ਆ, ਲਹਿੰਗੇ ਨਾਲ ਪੈਸੇ ਪੂਰੇ ਕਿਰਾਏ ਦੇ ਕਰਤੇ ਆ। ਆਹ ਲਓ ਜੀ,
300 ਰੁਪਏ ਦਾ ਲਹਿੰਗਾ ਦੇਤਾ, ਨਾ ਕਿਸੇ ਨੇ ਦਿੱਤਾ ਨਾ ਕਿਸੇ ਤੋਂ ਦੇ ਹੋਣਾ। 4 4 5 5 ਹਜ਼ਾਰ ਲਹਿੰਗੇ 3 300 ਚ ਲੈ ਜਾਓ।
ਆਹ ਲਓ, ਆਹ ਦੇਖੋ ਭਾਜੀ ਸੂਟ ਤੁਸੀਂ, ਜਿਹੜੇ ਬਾਜ਼ਾਰ 'ਚ 1200 1500 ਰੁਪਏ ਨੂੰ ਮਿਲਦੇ ਆ।
ਇਹ 1500 ਦੇ ਮਿਲਦਾ ਰੈਣਕ ਬਾਜ਼ਾਰ Jalandhar.
ਆਹ ਚੱਕੋ ਜੀ, 4-400 ਰੁਪਏ ਕਰਤੇ ਆ ਜੀ।
ਇਹ ਵੀ 400 ਚ ਕਰਤਾ।
400 ਰੁਪਏ ਦਾ ਸੂਟ ਕਰਤਾ। ਆ ਜਾਓ ਤੇ ਲੈ ਜਾਓ ਫਟਾਫਟ ਕਰੋ ਜੀ।
ਆ ਜਾਓ ਬਈ, ਆ ਜਾਓ ਛੇਤੀ। 15 1500 ਵਾਲੇ ਸੂਟ 4 400 ਚ ਲੈ ਜਾਓ, 4 ਦਿਨ ਦੀ ਸੇਲ। ਆ ਲਓ ਜੀ ਤੁਸੀਂ ਵੀ।
ਬਾਕੀ ਭੈਣਾਂ ਭਰਾਵਾਂ ਨੂੰ ਦੱਸ ਦਈਏ, ਜ਼ਿਲ੍ਹਾ ਜਲੰਧਰ, Jamsher khas ਆ ਜਾਓ, ਬਾਬੇ ਰੇਟ ਤੇ ਵੱਡੀ ਸੇਲ ਚੱਲ ਰਹੀ ਹੈ, 4 ਦਿਨ ਵੱਡੀ ਆਫਰ ਹੈ। ਇਹ ਮੌਕਾ ਦੁਬਾਰਾ ਨਹੀਂ ਮਿਲਣਾ, ਰੇਟ ਇਦਾਂ ਦਾ ਨਹੀਂ ਮਿਲਣੇ। ਜਲਦੀ ਕਰੋ, ਜ਼ਿਲ੍ਹਾ ਜਲੰਧਰ, Jamsher khas, ਬਾਬੇ ਦੀ ਹੱਟੀ, ਤੁਹਾਡੀ ਆਪਣੀ ਹੱਟੀ। ਸਤਿ ਸ੍ਰੀ ਅਕਾਲ ਜੀ।
ਫਾਇਦੇ ਬਹੁਤ ਹੋਣੇ ਆ। 25 ਰੁਪਏ ਦਾ ਦੁਪੱਟਾ ਵੀ ਦੇਣਾ, 100 ਰੁਪਏ ਦਾ ਸੂਟ ਵੀ ਦੇਣਾ, 170 ਦਾ ਸੂਟ ਵੀ ਦੇਣਾ। ਵਿਆਹਾਂ ਸ਼ਾਦੀਆਂ ਲਈ ਬਹੁਤ ਵੱਡੀ ਸੇਲ ਆ। ਰੱਖੜੀ ਦੇ ਤਿਉਹਾਰ ਤੇ ਜਿਹੜਾ ਤੁਸੀਂ ਲੈਣ ਦੇਣ ਲਈ ਕੱਪੜਾ ਲੈਣਾ, ਤੁਸੀਂ ਆ ਜਾਓ, ਤੁਹਾਡੇ ਬਹੁਤ ਸਾਰੇ ਫਾਇਦੇ ਆ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਤੁਸੀਂ ਵੀ ਆ ਜਾਓ। ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਰੱਖ ਲਿਓ, ਨਹੀਂ ਵਿਕਿਆ ਤਾਂ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher khas.